ਇਸ ਨਾਨਕ ਘਰ ਬੈਠਿਆਂ ਜੋਗ ਪਾਈਐ। ਪੋਤੇ ਦੇ ਮੂੰਹ ਦੇ ਵਿੱਚ ਪਾਓ ਬੁਰਕੀ ਤੇ ਆਪਣੇ ਮੂੰਹ 'ਚ ਵੀ ਪਾਓ, ਕੱਖ ਨਹੀਂ ਹੁੰਦਾ। ਕਿਤੇ ਕਿਸੇ ਦਾ ਅੰਮ੍ਰਿਤ ਨਹੀਂ ਭੰਗ ਹੋਣ ਲੱਗਾ। ਗੁਸਤਾਖੀ ਮਾਫ। ਕਿਸੇ ਨੇ ਕੋਈ ਵਿਚਾਰ ਕਰਨਾ ਜੀ ਕਮੈਂਟ ਵਿੱਚ ਤੇ ਫੋਨ ਕਰ ਲਿਓ ਮੈਨੂੰ, ਠੀਕ ਹੈ ਜੀ। ਕੋਈ ਕਿਸੇ ਦਾ ਕੋਈ ਅੰਮ੍ਰਿਤ ਭੰਗ ਹੋਣ ਵਾਲੀ ਚੀਜ਼ ਨਹੀਂ ਹੈਗੀ। ਉਹ ਮਹਾਰਾਜ ਕਹਿੰਦੇ, ਆਪਣੇ ਬੱਚਿਆਂ ਨਾਲ ਹੱਸੋ ਖੇਲੋ, ਹੱਸੰਦਿਆਂ ਖੇਲੰਦਿਆਂ ਪਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ। ਜਿਹੜਾ ਅਸੀਂ ਅੰਮ੍ਰਿਤ ਛਕਿਆ ਏ, ਇੱਦਾਂ ਥੋੜ੍ਹਾ ਵੀ ਕਿ ਹਾਏ ਜੂਠਾ ਹੱਥ ਲੱਗ ਗਿਆ, ਇਹ ਟੁੱਟ ਗਿਆ ਜੀ। ਹੈਂ, ਸ੍ਰੀ ਸਾਹਿਬ ਇੱਥੇ ਰੱਖ, ਕਿਤੇ ਬੰਦਾ ਕੱਪੜੇ ਬਦਲਦਾ ਥੱਲੇ ਰੱਖ ਹੋ ਗਿਆ। ਕਈ ਇੱਦਾਂ ਦੇ ਭਰਮਾਂ 'ਚ ਬੜੇ, ਹਾਏ ਅੰਮ੍ਰਿਤ ਟੁੱਟ ਗਿਆ ਜੀ, ਅੰਮ੍ਰਿਤ ਛਕ ਲਓ ਦੁਬਾਰਾ। ਉਹ ਨਹੀਂ, ਕਿਸੇ ਭੁਲੇਖੇ 'ਚ ਪਏ ਹੋ। ਹਾਂ, ਸ਼ਸਤਰ ਸੰਭਾਲ ਕੇ ਰੱਖਣੇ, ਮਰਿਆਦਾ ਪੂਰੀ ਰੱਖਣੀ ਹੈ, ਪਰ ਆਪਾਂ ਉਹ ਜਿਹੜਾ ਨਾ ਬ੍ਰਾਹਮਣਵਾਦ ਵਾਲਾ ਕੰਮ ਨਹੀਂ ਕਰਨਾ। ਅਸੀਂ ਬਸ ਆਪਣੇ ਪਰਿਵਾਰਾਂ ਦੇ ਵਿੱਚ ਫਰਜ਼ ਨਿਭਾਉਂਦੇ, ਬੱਚਿਆਂ ਨਾਲ ਖੇਡਦੇ, ਬੱਚਿਆਂ ਨਾਲ ਹੱਸਦੇ ਨੱਚਦੇ ਆਪਣਾ ਜੀਵਨ ਬਤੀਤ ਕਰਕੇ ਸੰਸਾਰ ਦੀ ਯਾਤਰਾ ਕਰਨੀ ਹੈ। ਇਸ ਕਰਕੇ ਜਤੀ ਸਦਾਵੈ ਜੁਗਤ ਨ ਜਾਣੈ, ਛੱਡ ਬਏ ਘਰਬਾਰ। ਵੀ ਘਰ ਨੂੰ ਛੱਡ ਕੇ ਜੰਗਲਾਂ ਵਿੱਚ ਸਮਾਧੀ, ਮਹਾਰਾਜ ਕਹਿੰਦੇ ਲੈ ਆਏਗਾ ਤੇ ਜਿਹੜੇ ਪੰਜ ਤੇਰੇ ਹੁਣ ਕੀ ਕਹੀਏ ਜਿਹੜੇ ਬੈਠੇ ਨੇ, ਦੇਸ ਛੋਡ ਪਰਦੇਸੇ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਜਿਹੜੇ ਪੰਜ ਨੇ ਘਰ ਦੇ ਵਿੱਚ ਟੱਬਰ ਨੂੰ ਤੇ ਛੱਡ ਸਕਦਾ, ਟੱਬਰ ਦਾ ਮੋਹ ਉਹ ਨਿਕਲਦਾ। ਪਰਿਵਾਰ ਸਾਡਾ ਕੋਈ ਇੱਥੇ ਬੈਠਾ, ਕੋਈ ਵਿਦੇਸ਼।